ਲੇ ਆਈ ਨਾਮ ਲੈਣਾ ਮਨਿੰਦਰ ਸਿੰਘ ਸਰਪੰਚ ਮੈੜੀ ਫਰਦ ਸਾਫਾ ਸਰਪੰਚ ਦੀ ਗੱਲਬਾਤ ਜਿਹੜਾ ਉਹ ਟਕਣਾ ਉਹ ਗੱਲ ਜੀ ਮਕਵਿੰਦਰ ਸਿੰਘ ਆਪਣੇ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ ਆਪਣੇ ਤਰੀ ਵਾਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ ਰੋਜ਼ ਜਾਂਦਾ ਸੀ 7 ਵਜੇ ਦੇ ਕਰੀਬ ਉਤੋਂ ਜੋ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਨੇ ਦਸਤੇ ਆ ਇਹ ਮੋਟਰਸਾਈਕਲ ਤੇ ਸੀ ਇਹ ਐਕਟਵਾਟ ਸੀ ਅੱਛਾ ਜੀ ਕਿਹੜੇ ਹਮਲਾਵਰ ਸੀ ਜੋ ਮੋਟਰਸਾਈਕਲ ਤੇ ਆਏ ਉਹ ਮੋਟਰਸਾਈਕਲ ਤੇ ਆਂਦੇ ਆਏ ਕਿੰਨੇ 200 ਸੀ ਤਿੰਨ ਜਣੇ ਸੀ ਕਿੰਨੇ ਰੌਂਡ ਪਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ ਦੱਸਣ ਮੁਤਾਬਕ 9 ਤੋਂ 10 ਦੇ ਆ ਰੌਂਡ ਪੈਰ ਹੋਏ ਆ ਤੇ 5 ਲੱਗੇ ਆ ਅੱਛਾ ਤੇ ਕੱਲੇ ਇਹੋ ਜਿਹੀ ਪੁਰਣੀ ਕੁੜੀ ਕੁੜੀਆ ਤੇ ਚੜ ਗਈ ਸੀ ਬਸੇ ਉਹਨੂੰ ਚੁੜਾਤਾ ਸੀ ਕੋਈ ਕਾਰਨ ਪਤਾ ਲੱਗਾ ਜੀ ਕਿ ਉਹ ਤਰਾੜੇ ਰੰਜੀ ਬਾਜੀ ਜਾਂ ਕਰਨ ਦਾ ਨਹੀਂ ਕੋਈ ਪਤਾ ਲੱਗਾ ਉਹ ਤੇ ਮੁਕਵਿੰਦਰ ਸਿੰਘ ਵੀ ਦੱਸ ਸਕਦਾ ਵਾ ਪਾਲਸ ਨੂੰ ਮੌਕੇ ਤੇ ਕੰਪਲੇਨਟ ਕੀਤੀ ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਲਈ ਕਰ ਜੀ ਸਰ ਆਪਣਾ ਨਾਮ ਦੱਸਿਓ ਤਾਂ ਕਿ ਨਾਲੇ ਗੋੜੀ ਲੱਗੀ ਹੋ ਤਾਂ ਕੀ ਲੱਗਦੀ ਹੈ ਕਿ ਕਾਰਵਾਈ ਮੈਂ ਸਤਨਾਮ ਸਿੰਘ ਨਾਮ ਮੇਰਾ ਮੇਰਾ ਸਾਲਾ ਵਾ ਤੇ ਉਹ ਇਤਰਾ ਰਜਾਨਾ ਘਤੀ ਜੀ ਨੂੰ ਚੜਾਉਣ ਲਈ ਜਾਂਦਾ ਹੈ ਇਥੇ ਚੌਂਕ ਦੇ ਵਿੱਚ ਗਿਆ ਤੇ ਉਹ ਕੋਲ ਜੋ ਚਲਾ ਕੇ ਵਾਪਸ ਮੁੜਿਆ ਤੇ ਉਹ ਫੇਰ ਕਿ ਉਹਨਾਂ ਨੇ ਜੇ ਮੂੰਹ ਵੱਧੇ ਮਿਲਿਆਨੇ ਉਹਨਾਂ ਨੇ ਬੋਲੀਆਂਾਂ ਪਾਰ ਕੰਮ ਕੀ ਕਰਦੇ ਜੀ ਇਹ ਖਤੀਬਾੜੀ ਕਰਦਾ ਹੈ ਮੁਖਵਿੰਦਰ ਕੋਈ ਪੁਰਾਣੀ ਰੰਜਿਸ਼ ਬਾਜੀ ਹੈ ਪੁਰਾਣੀ ਤੇ ਮੁਖਵਿੰਦਰ ਤੋਂ ਹੀ ਪਤਾ ਲੱਗੇਗਾ ਜੀ ਹਾਂ ਕੋਈ ਹੈ ਕਿ ਕਿਵੇਂ ਕਿੰਨੀਆਂ ਗੋਲੀਆਂ ਲੱਗੀਆਂ ਗੋਲੀਆਂ ਦੱਸ ਦਿਆ ਨੌ ਰੌਂਡ ਹੋਏ ਆ ਫਿਰ ਤੇ ਪੰਜ ਲੱਗੀਆਂ ਪੁਲਿਸ ਨੂੰ ਵੀ ਮੰਗ ਕੀਤੀ ਕਰਦੇ ਪੁਲਿਸ ਤੋਂ ਇਨਸਾਫ ਦੀ ਮੰਗ ਹੈ ਵੀ ਜਿਹੜਾ ਕਾਰਵਾਈ ਕੀਤੀ ਤਫतीश ਜਿਹੜੀ ਆ ਉਹ ਮੁਕੰਮਲ ਕੀਤੀ ਜਾ ਕੇ ਕਰਕੇ ਜਿਹੜੀ ਪੁਲਿਸਾ ਉਹ ਲੱਗੀ ਹੋਈ ਆ ਤਾਂ ਫਿਰ ਮੌਕੇ ਤੇ ਆਏ ਅਫਸਰ ਹਾਂ ਸਰ ਕੀ ਮਾਮਲਾ ਹੈ ਜਿਹੜਾ ਤਰਈਏਵਾਲ ਜਿਹੜੀ ਗੋਲੀ ਚੱਲੀ ਕੀ ਮਾਮਲਾ ਹੈ ਅੱਜ ਇੱਕ ਮਰੜੀ ਖੁਰਦੇ ਰਹਿਣ ਵਾਲੇ ਮਖਵਿੰਦਰ ਸਿੰਘ ਮੁਖਾ ਪੁੱਤਰ ਬਲਕਾਰ ਸਿੰਘ ਜੋ ਕਿ ਆਪਣੀ ਭਤੀਜੀ ਨੂੰ ਸਵੇਰੇ ਥਰਈਏਵਾਲ ਅੱਡੇ ਤੇ ਜੋ ਕਿ ਸਕੂਲ ਚਾਲ ਲਈ ਉਹਨੂੰ ਬੱਸੇ ਚੜਾਉਣ ਲਈ ਉੱਥੇ ਖੜਾ ਸੀਗਾ ਤੇ ਇਸੇ ਦੌਰਾਨ ਹੀ ਤਿੰਨ ਮੋਟਰਸਾਈਕਲ ਅੰਤਛਾਤੇ ਅ ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫਾਇਰ ਕੀਤੇ ਆ ਤੇ ਫਾਇਰ ਲੱਗਨ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ ਜਿਸ ਨੂੰ ਅ ਪਿੰਡ ਦੇ ਮੋਤਪੁਰ ਬੰਦਿਆ ਵੱਲੋਂ ਅਮਨਦੀਪ ਹਸਪਤਾਲ ਅਮਰਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ ਜਿੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹਦੀ ਖਤਰੇ ਤੋਂ ਬਾਹਰ ਇਸ ਮੋਤਪੰਦੀ ਮਕਦਮਾ ਜਿਹੜਾ ਵਾ ਉਹ ਅਸੀਂ ਦਰਜ ਕਰ ਲਿਆ ਇਹ ਤੋਤਲਿਸ਼ ਕੀਤੀ ਜਾ ਰਹੀ ਆ ਛੇਤੀ ਜਿਹੜਾ ਵਾ ਇਹ ਦੋਸ਼ੀ ਜਿਹੜੇ ਆ ਇਸ ਲੱਖਾਂ ਦੇ ਪਿੱਛੇ ਹੋ। ਮੁਡਲੀ ਤਫਤੀਸ਼ ਕੀ ਸਾਹਮਣੇ ਆਇਆ। ਇਹ ਵੇਖੋ ਹਾਲ ਦੀ ਘੜੀ ਅਜੇ ਕੁਛ ਨਹੀਂ ਪਤਾ ਲੱਗ ਰਿਹਾ। ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ ਅਸੀਂ ਉਹ ਸਾਬ ਦੇ ਨਾਲ ਆਪਣੀ ਤਫਤੀਸ਼ ਕਰ ਰਹੇ ਆ ਟੈਕਨੀਕਲੀ ਵੀ। ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਏ ਦੇ ਜਿਹੜਾ ਜੋ ਇੰਜੜਿਆ ਇਹ ਜਦੋਂ ਠੀਕ ਹੋਏਗਾ ਫਿਰ ਇਹ ਇਹਦੇ ਪੁੱਛ ਕੇ ਤੋਂ ਬਾਅਦ ਹੀ ਦੱਸ ਸਕਦੇ ਆ ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ ਇਹ ਤਕਰੀਬਨ ਤਿੰਨ ਚਾਰ ਫਾਇਰ ਜਿਹੜੇ ਆ ਉਹ ਇਹਦੇ ਟੱਚ ਹੋਏ ਆ ਮੇਨ ਕੇ ਪਾਰਟ ਦੇ ਉੱਤੇ ਨਹੀਂ ਆ ਜਿਵੇਂ ਕਿ ਨਾਲ ਰਕੜ ਕੇ ਲੰਗੇ ਹੋਏ ਆ ਇਦਾਂ ਦਾ ਹੈਗਾ ਪਰ ਮੌਕੇ ਤੇ ਜਿਹੜਾ ਵਾ ਉਹ 7-8 ਖੂਲ ਜਿਹੜੇ ਆ ਉਹ ਬਰੰਦ ਹੋਏ ਤੇ ਕੋਈ ਅਫਸਰ ਸਿਆਸੀ ਪਾਰਟੀ ਨਾਲ ਵੀ ਤੱਲੁਕ ਰੱਖਦਾ ਸੀ ਨਹੀਂ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਆ ਉਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ ਇਹ ਗੱਲ ਜਦੋਂ ਇਹ ਆਪਣੇ ਠੀਕ ਹੋ ਗਿਆ ਆਪਾਂ ਨੂੰ ਬਿਆਨ ਦੇਊਗਾ ਫੇਰ ਗੱਲ ਸਾਹਮਣੇ ਆ ਪਰ ਲੋਕਾਂ ਦਾ ਕਹਿਣਾ ਕਿ ਕਾਲੀਦਲ ਨਾਲ ਸੰਬੰਧਤ ਸੀਗਾ ਕਾਲੀ ਆਗੂ ਸੀਗਾ ਨਹੀਂ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਕਾਲੀਦਲ ਨਾਲ ਸੰਬੰਧਤ ਹੋਣ ਦਾ ਮਤਲਬ ਕਿਸੇ ਨੂੰ ਮਾਰਨਾ ਥੋੜੀ ਹੈ ਅਨ੍ਹਾ ਤੇ ਬੰਦੇ ਨਹੀਂ ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ ਬੜੀ ਛੇਤੀ ਇਹਦਾ ਏਜੰਟ ਤੁਹਾਨੂੰ